ਇਹ ਜਿਹੜੇ ਆ ਨਿਸ਼ਾਨ ਦਿੱਤੇ ਆ ਨਾ ਮੰਤਰੀ ਸਾਹਿਬ, ਉਹ ਜਿਹੜਾ ਉੱਨੀ ਸੌ ਪਚਵੰਜਾ ਵਾਲਾ, ਛੇ ਬਾਨਵੇਂ ਵਾਲਾ ਹਨਾ,
ਛੇ ਸੌ ਇਕਾਨਵੇਂ ਵਾਲਾ।
ਹਾਂ, ਉੱਨੀ ਸੌ ਪਚਵੰਜਾ ਚ ਆਇਆ ਸੀ ਨੌ ਲੱਖ ਕਿਊਸਿਕ ਦੇ ਲਗਭਗ ਪਾਣੀ ਉੱਨੀ ਸੌ ਪਚਵੰਜਾ ਚ।
ਹਾਂ ਹਾਂ
ਜਿਹੜਾ ਉੱਨੀ ਸੌ ਅਠਾਸੀ ਚ ਆਇਆ ਜਦੋਂ ਫਲੱਡ ਆਏ ਹਨਾ, ਉੱਨੀ ਸੌ ਅਠਾਸੀ ਚ ਚੱਲਿਆ ਛੇ ਲੱਖ ਪਝੱਤਰ ਹਜ਼ਾਰ ਕਿਊਸਿਕ,
ਹਾਂ। ਅੱਛਾ, ਇੱਥੇ ਇੱਥੇ ਲੈਵਲ ਕੀ ਸੀ ਉਦੋਂ?
ਵੀ ਇੰਨਾ ਜ਼ਿਆਦਾ। ਇੱਥੇ ਉਹ ਲੈਵਲ ਜਿੱਥੇ ਛੇ ਇਕਾਨਵੇਂ ਲਿਖਿਆ, ਛੇ ਇਕਾਨਵੇਂ ਤੱਕ ਪਾਣੀ ਸੀ ਤੇ ਪਾਣੀ ਇੰਨੇ ਜ਼ੋਰ ਨਾਲ ਵੱਜਦਾ ਸੀ, ਆ ਥੱਲਿਓਂ ਵੱਜ ਕੇ ਸੜਕ ਦੇ ਉੱਤੇ ਪਾਣੀ ਡਿੱਗਦਾ, ਇੰਨਾ ਜ਼ਿਆਦਾ ਤੇਜ਼ ਸੀ ਪਾਣੀ।
ਛੇ ਇਕਾਨਵੇਂ ਤੇ ਲੈਵਲ। ਫਿਰ ਹੁਣ ਇਨਫਲੋ ਤਾਂ ਇੱਕ ਸੋਲਾਂ ਹੈ, ਫਿਰ ਇਨਫਲੋ ਤਾਂ ਇੱਕ ਸੋਲਾਂ ਹੈ,
ਹਾਂਜੀ ਸਰ।
ਹਾਂਜੀ, ਹੁਣ ਤੇ ਇੱਕ ਸੋਲਾਂ ਆ।
ਵੀਹ ਹਜ਼ਾਰ ਉੱਧਰ ਦੇ ਕੇ ਛਿਆਨਵੇਂ ਅੱਗੇ ਦੇ ਰਹੇ ਆ।
ਹਾਂਜੀ ਹਾਂਜੀ
ਆਪਾਂ ਤਾਂ ਤਿੰਨ ਫੁੱਟ ਥੱਲੇ ਕੀਤਾ ਹੋਇਆ ਸਰ, ਛੇ ਸੌ ਅਠਾਸੀ ਰੱਖਿਆ ਜੀ, ਤਾਂ ਹੀ ਕਿ ਇੱਥੇ ਪਾਣੀ ਦੀ ਕੋਈ ਧੱਕ ਨਾ ਵੱਜੇ, ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ।
ਹਾਂਜੀ ਹੂੰ ਹਾਂਜੀ ਹੂੰ ਹੂੰ ਹੂੰ
ਆ ਜਿਹੜੇ ਗੇਟ ਨੇ ਆਪਾਂ ਛੇ ਸੌ ਅਠਾਸੀ ਤੇ ਰੱਖੇ ਹੋਏ ਆ।
ਹਾਂਜੀ,
ਅੱਛਾ, ਆਪਾਂ ਇਹਨੂੰ ਓਪਨ ਛੇ ਸੌ ਇਕਾਨਵੇਂ ਤੱਕ ਲੈ ਕੇ ਜਾ ਸਕਦੇ ਹਾਂ।
ਹਾਂ, ਛੇ ਸੌ ਇਕਾਨਵੇਂ ਤੱਕ ਲੈ ਕੇ ਜਾ ਸਕਦੇ। ਉਸ ਤੋਂ ਬਾਅਦ ਉੱਤੇ ਪਾਣੀ ਚੱਲਣ ਲੱਗ ਜਾਂਦਾ।
ਮੰਤਰੀ ਸਾਹਿਬ ਬੋਲ
ਲਓ ਜੀ, ਲਓ ਜੀ।
ਆਜੋ ਆਜੋ, ਪਿੱਛੇ ਆਜੋ, ਪਿੱਛੇ ਆਜੋ।
ਆ ਜਾਓ, ਉਹਨੂੰ ਸਾਈਡ ਲੈ ਲਓ।
ਬਾਕੀ ਬੜੀ ਕਰਮਾਂ ਭਾਗਾਂ ਵਾਲੀ ਧਰਤੀ ਆ, ਸਾਡੇ ਫਸਲ ਸਭ ਤੋਂ ਜ਼ਿਆਦਾ ਹੁੰਦਾ, ਪਰ ਆ ਜਦੋਂ ਪਾਣੀ ਆ ਜਾਂਦਾ ਉਦੋਂ ਉਦੋਂ ਫਸਲ ਇਸੇ ਤਰ੍ਹਾਂ ਹੀ ਜਿਵੇਂ ਪਾਣੀ ਲੰਘ ਗਿਆ ਤੇ ਦੋ ਚਾਰ ਦਿਨ ਚੱਲ ਗਿਆ ਪਾਣੀ ਤੇ ਫਸਲ ਖਰਾਬ ਹੋ ਜਾਂਦੀ ਹੈ।
ਹੂੰ ਫਸਲ ਦਾ ਪਾਣੀ ਪਾਣੀ ਜਦੋਂ ਇੰਨਾ। ਅੱਛਾ, ਇੱਧਰਲੇ ਪਾਸੇ ਕੀ ਹੋ ਤਾਂ ਇੱਧਰ ਦਾ ਜਿਹੜਾ ਇੱਧਰ ਹੀ ਸਾਰਾ ਉਹੀ ਹੈ ਨਾ,
ਹਾਂਜੀ ਹਾਂਜੀ ਸਰ,
ਆਈਏ
ਇੱਕੋ ਹੀ ਲੈਵਲ ਹੈ ਜੀ।
ਇੱਕੋ ਸਾਰਾ,
ਪਿੱਛੇ ਹੋਰ ਮਾੜਾ ਜਿਹਾ ਆਜੋ
ਹਾਂਜੀ
ਕੁਛ ਪਾਣੀ ਇੱਧਰ ਚਲਾ ਗਿਆ, ਕੁਛ ਇੱਧਰ ਚਲਾ ਗਿਆ।
ਹਾਂਜੀ।
ਹਾਂਜੀ,
ਸਰ, ਮਾੜਾ ਜਿਹਾ ਆਓ, ਇੱਧਰ ਆਓ ਤੁਸੀਂ ਮਾੜਾ ਜਿਹਾ ਨਾਲ। ਨਹੀਂ ਨਹੀਂ ਨਹੀਂ, ਸ਼ਾਰਟ।
ਪਹਿਲਾਂ ਹੀ ਇਹ ਕਰਨਾ।
ਛੇ ਸੌ ਉਣੱਤਰ ਨੱਬੇ ਦੀ ਜਗ੍ਹਾ ਛੇ ਸੌ ਅਠਾਸੀ ਜੀ, ਇੱਕ ਲੱਖ ਸੋਲਾਂ ਹਜ਼ਾਰ ਪਾਣੀ ਉੱਤੇ ਆ ਰਿਹਾ ਸਰ, ਚੁਰਾਨਵੇਂ ਥੱਲੇ ਜਾ ਰਿਹਾ।
ਸਥਿਤੀ ਤੇ ਫਿਰ ਸਾਰੀ ਇੱਥੇ ਤਾਂ ਕੰਟਰੋਲ 'ਚ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਸਰ, ਨਾਰਮਲ।
ਕਰ ਲਓ ਕਰ ਲਓ।
ਪਹਿਲਾਂ ਸਰ ਚਲੋ ਬਸ ਬਸ ਇੱਥੇ ਕਰਾਂ, ਠੀਕ ਆ। ਹਾਂ, ਰੋਲ। ਸਰ, ਅੱਜ ਵਿਜ਼ਿਟ ਕੀਤਾ ਗਿਆ ਹਰੀਕੇ ਦਰਿਆ ਤੇ, ਕਿਸ ਤਰੀਕੇ ਨਾਲ ਪਾਣੀ ਦਾ ਲੈਵਲ ਚੈੱਕ ਕੀਤਾ, ਕੀ ਕਹਿਣਾ ਚਾਹੋਗੇ?
ਦੇਖੋ, ਪਾਣੀ ਦਾ ਲੈਵਲ ਜਿਸ ਤਰ੍ਹਾਂ ਛੇ ਸੌ ਇਕਾਨਵੇਂ ਫੁੱਟ ਤੇ ਅਸੀਂ ਉਹ ਰੱਖਿਆ ਹੋਇਆ, ਪਰ ਛੇ ਸੌ ਅਠਾਸੀ ਫੁੱਟ ਤੇ ਲੈਵਲ ਚੱਲ ਰਿਹਾ ਇੱਥੇ। ਤੇ ਇਨਫਲੋ ਠੀਕ ਹੈ, ਇੱਕ ਲੱਖ ਸੋਲਾਂ ਹਜ਼ਾਰ ਕਿਊਸਿਕ ਇਨਫਲੋ ਹੈ ਤੇ ਵੀਹ ਹਜ਼ਾਰ ਕਿਊਸਿਕ ਨਹਿਰਾਂ ਦੇ ਵਿੱਚ ਛੱਡ ਕੇ ਛਿਆਨਵੇਂ ਹਜ਼ਾਰ ਕਿਊਸਿਕ ਹੈ ਜਿਹੜਾ ਪਾਣੀ ਉਹ ਨੀਚੇ ਦਿੱਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਜਿਸ ਹਿਸਾਬ ਨਾਲ ਬਰਸਾਤਾਂ ਹੋ ਰਹੀਆਂ ਨੇ, ਜਿਸ ਹਿਸਾਬ ਦੇ ਨਾਲ ਪਾਣੀ ਆ ਰਿਹਾ ਹੈ, ਤਾਂ ਇੱਥੇ ਕਹਿ ਸਕਦੇ ਹਾਂ ਕਿ ਸਥਿਤੀ ਕੰਟਰੋਲ ਦੇ ਵਿੱਚ ਹੈ।
ਜੀ।
ਸਰ, ਜਿਹੜਾ ਫਲੱਡ ਦੇ ਵਿੱਚ ਜਿਹੜਾ ਲੋਕਾਂ ਦਾ ਏਰੀਆ ਆਇਆ ਵਾ, ਜਿਹੜਾ ਲੋਕਾਂ ਦੀਆਂ ਫਸਲਾਂ ਮਾਰੀਆਂ ਗਈਆਂ, ਉਹਦੇ ਲਈ ਸਰਕਾਰ ਕੋਈ ਮੁਆਵਜ਼ਾ, ਸਪੈਸ਼ਲ ਗਿਰਦਾਵਰੀ ਵਗੈਰਾ?
ਉਹਦਾ ਅਸੀਂ ਸਾਰਾ ਜਿੱਥੇ ਵੀ ਕਿਤੇ ਨੁਕਸਾਨ ਹੋਇਆ ਸਾਰੇ ਏਰੀਏ ਦੇ ਵਿੱਚ ਮੈਂ ਜਾ ਕੇ ਆਇਆ। ਕੱਲ੍ਹ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਸੁਲਤਾਨਪੁਰ ਲੋਧੀ, ਉੱਥੇ ਬਾਪੁਰ ਆਈਲੈਂਡ ਹੈ ਜਿਹੜੇ, ਉੱਥੇ ਵੱਡੀ ਮਾਰ ਹੋਈ, ਉੱਥੇ ਮੈਂ ਜਾ ਕੇ ਆਇਆ। ਅੱਜ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਾ ਕੇ ਆਇਆ। ਸੋ ਜਿੱਥੇ ਕਿਤੇ ਮਾਰ ਹੋਈ ਹੈ, ਡਿਸਕਨੈਕਟ ਹੋਇਆ ਹੈ, ਲੋਕੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਪਰ ਸਾਰਾ ਪਾਣੀ ਨੇ ਘੇਰਿਆ ਹੋਇਆ ਹੈ, ਉਹ ਸਾਰਾ ਦੇਖ ਕੇ ਆਏ ਹਾਂ ਅਸੀਂ। ਸੋ ਉੱਥੇ ਸਰਕਾਰ ਨੇ ਸਾਰੇ ਪੁਖਤਾ ਇੰਤਜ਼ਾਮ ਕੀਤੇ ਆ, ਕਿਉਂਕਿ ਅੱਜ ਜਦੋਂ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਤਾਂ ਅੱਜ ਸਾਡੇ ਸਾਹਮਣੇ ਸਥਿਤੀ ਇੱਕੋ ਹੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਰਾਹਤ ਦਿੱਤੀ ਜਾਵੇ।
ਜੀ।
ਸੋ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ, ਸਾਡੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ ਸਾਰਾ ਡਿਪਾਰਟਮੈਂਟ ਤੇ ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਸਾਹਿਬ ਖੜੇ ਆ, ਐਸੀ ਸਾਰੇ ਨਿਚਲੇ ਲੈਵਲ ਤੱਕ ਫੀਲਡ ਸਟਾਫ ਦੇ ਦੋ ਸੌ ਬੰਦੇ ਆ, ਸਾਰੇ ਅਸੀਂ ਫੀਲਡ ਤੇ ਲਾਏ ਹੋਏ ਆ।
ਜੀ।
ਜਿੱਥੇ ਕਿਤੇ ਕੋਈ ਸੰਵਾਰਨ ਦੀ ਜ਼ਰੂਰਤ ਹੈ, ਕਿਸੇ ਮਸ਼ੀਨ ਦੇ ਰਾਹੀਂ ਰੇਤਾ ਮਿੱਟੀ ਪਾਉਣ ਦੀ ਜ਼ਰੂਰਤ ਆ, ਮਿੱਟੀ ਦੇ ਥੈਲੇ ਭਰ ਕੇ ਲਾਉਣ ਦੀ ਜ਼ਰੂਰਤ ਆ, ਉਹ ਕੁਝ ਸਾਰਾ ਡਿਪਾਰਟਮੈਂਟ ਕਰ ਰਿਹਾ। ਤੇ ਜੋ ਲੋਕਾਂ ਨੂੰ ਮਦਦ ਪਹੁੰਚਾਣੀ ਹੈ ਉਹਦੇ ਲਈ ਬਕਾਇਦਾ ਅਸੀਂ ਸਾਰੇ ਏਰੀਏ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ, ਉੱਥੇ ਸੈਕਟਰਾਂ ਦੇ ਵਿੱਚ ਵੰਡ ਕੇ ਜਿੱਥੇ ਅਫਸਰਾਂ ਦੀ ਡਿਊਟੀ ਲਾਈ ਹੈ, ਨਾਲ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਉੱਥੋਂ ਦੇ ਜ਼ਿੰਮੇਵਾਰ ਹੋਣਗੇ।
ਜੀ।
ਸਾਰੇ ਜਿੰਨੇ ਆਪਣਾ ਲੋਕ ਅਫੈਕਟਡ ਨੇ, ਲੋਕ ਘਰਾਂ 'ਚ ਬੈਠੇ ਹੈ, ਸਾਰਿਆਂ ਦੇ ਮੋਬਾਈਲ ਨੰਬਰ ਨੇ ਜਿਹੜੇ ਉਹ ਸਾਡੇ ਅਫਸਰ ਸਾਹਿਬਾਨ ਕੋਲੇ ਨੇ ਤੇ ਉਹਨਾਂ ਸਾਰੇ ਲੋਕਾਂ ਕੋਲੇ ਜੋ ਸਾਡਾ ਕੰਟਰੋਲ ਰੂਮ ਹੈ ਉਹਦੇ ਮੋਬਾਈਲ ਨੰਬਰ ਨੇ। ਕਿਸੇ ਨੂੰ ਕਿਸੇ ਸਮੇਂ ਜ਼ਰੂਰਤ ਪੈਂਦੀ ਹੈ, ਰਾਤੀ ਬਾਰਾਂ ਵਜੇ ਕਿਤੇ ਜ਼ਰੂਰਤ ਪੈ ਗਈ ਸੀ, ਕੋਈ ਲੇਡੀ ਬਿਮਾਰ ਹੋ ਗਈ ਸੀ, ਤਾਂ ਉੱਥੇ ਵੀ ਮਦਦ ਪਹੁੰਚਾਈ ਗਈ ਹੈ।
ਜੀ।
ਸੋ ਨੰਬਰਾਂ ਤੋਂ ਭਾਵ ਇਹ ਹੈ ਕਿ ਖੁਦ ਪਤਾ ਕਰਕੇ ਪੁੱਛਦੇ ਹਾਂ ਕਿ ਕਿਸੇ ਨੂੰ ਕੋਈ ਜ਼ਰੂਰਤ ਤੇ ਨਹੀਂ ਹੈ, ਸੋ ਕਿਸੇ ਵੀ ਸਮੇਂ ਉਹ ਕੰਟੈਕਟ ਕਰ ਸਕਦੇ ਆ। ਮਤਲਬ ਕਹਿਣ ਦਾ ਕਿ ਉਹ ਪੂਰੀ ਤਰ੍ਹਾਂ ਇਸ ਗੱਲੋਂ ਨਿਸ਼ਚਿੰਤ ਨੇ ਲੋਕ। ਜੇ ਪੀਣ ਵਾਲਾ ਪਾਣੀ ਮੁਹੱਈਆ ਕਰਾਉਣਾ ਉਹ ਵੀ ਜਾ ਰਿਹਾ ਹੈ, ਸੁੱਕਾ ਰਾਸ਼ਨ ਉਹ ਵੀ ਜਾ ਰਿਹਾ ਹੈ, ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਰੈਗੂਲਰ, ਜਿਹੜੀ ਸਭ ਤੋਂ ਵੱਡੀ ਮੰਗ ਸੀ ਲੋਕਾਂ ਦੀ, ਦਿਨੇ ਬਿਜਲੀ ਦੀ ਸਪਲਾਈ, ਕਿਉਂਕਿ ਦਿਨੇ ਤਾਰਾਂ ਡਿੱਗੀਆਂ, ਪਰ ਰਾਤ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੈ ਉਹ ਟੋਟਲੀ ਦਿੱਤੀ ਜਾ ਰਹੀ ਹੈ। ਮੈਡੀਕਲ ਦੀਆਂ ਟੀਮਾਂ, ਤਰੇਹਠ ਟੀਮਾਂ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਲੱਗੀਆਂ ਹੋਈਆਂ ਨੇ, ਹਰ ਕਦਮ ਤੇ ਮੈਡੀਕਲ ਟੀਮ ਬੈਠੀ ਹੈ, ਪਸ਼ੂਆਂ ਦੇ ਹਸ ਜਿਹੜੇ ਡਾਕਟਰ ਨੇ ਉਹ ਬੈਠੇ ਆ। ਸੋ ਜੋ ਕੁਝ ਵੀ ਫਲੱਡ ਅਫੈਕਟਡ ਏਰੀਏ ਦੇ ਵਿੱਚ ਮਦਦ ਹੋ ਸਕਦੀ ਹੈ ਉਹ ਸਾਰੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜੀ।
ਤੇ ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕੀਤੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਪੂਰੀ ਤਰ੍ਹਾਂ ਇਨ ਟੱਚ ਨੇ, ਮੋਨੀਟਰਿੰਗ ਖੁਦ ਵੀ ਕਰ ਰਹੇ ਨੇ ਤੇ ਸਾਰਾ ਜਿਹੜਾ ਮੁਆਵਜ਼ਾ ਹੈ, ਸਾਰੀ ਗਿਰਦਾਵਰੀਆਂ ਕਰਾ ਕੇ ਐਜ ਪਰ ਰੂਲ ਉਹ ਵੀ ਦਿੱਤਾ ਜਾਊਗਾ। ਪਰ ਜੋ ਅੱਜ ਦੀ ਸਥਿਤੀ ਹੈ ਲੋਕਾਂ ਨੂੰ ਸੰਭਾਲਣ ਦੀ ਹੈ, ਤੇ ਸਾਰੇ ਸਾਡੇ ਮੰਤਰੀ ਸਾਹਿਬ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਾਡੇ ਐਮਐਲਏ ਫੌਜਾ ਸਿੰਘ ਸਰਾਰੀ ਜੀ, ਸਾਡੇ ਐਮਐਲਏ ਰਣਵੀਰ ਸਿੰਘ ਭੁੱਲਰ ਜੀ ਤੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਖੜੇ ਆ।
ਜੀ ਜੀ
ਮਤਲਬ ਸਾਰੀ ਪਾਰਟੀ ਵੱਲੋਂ ਦੋ ਦੋ ਮੰਤਰੀਆਂ ਦੀ ਡਿਊਟੀ ਵੀ ਲਾਈ ਗਈ ਹੈ ਹੁਣ ਹਰ ਡਿਸਟ੍ਰਿਕਟ ਦੇ ਵਿੱਚ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਸੋ ਸਰਕਾਰ ਵੱਲੋਂ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਪੂਰੀ ਤਰ੍ਹਾਂ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਤੇ ਨਾਲ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਵਗੈਰਾ ਜੋ ਨੁਕਸਾਨ ਹੋਇਆ ਉਹਦੀ ਅਸੀਂ ਭਰਪਾਈ ਕਰਾਂਗੇ।
ਜੀ ਠੀਕ ਹੈ ਮੰਤਰੀ ਸਾਹਿਬ। ਸਰ, ਲਗਾਤਾਰ ਹੜ੍ਹ ਖੇਤਰ ਏਰੀਏ 'ਚ ਤੁਸੀਂ ਆ ਰਹੇ ਹੋ ਔਰ ਕਾਫੀ ਦਿਨਾਂ ਤੋਂ ਲੱਗੇ ਹੋ, ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਥਿਤੀ ਹੈ, ਕੀ ਰਾਬਤਾ ਗੱਲਬਾਤ ਚੱਲ ਰਹੀ ਹੈ ਔਰ ਪਾਣੀ ਨੂੰ ਲੈ ਕੇ ਜਾਂ ਪਾਣੀ ਵਧਣ ਦੀ ਸੰਭਾਵਨਾ ਕਿਸ ਤਰੀਕੇ?
ਸਥਿਤੀ ਜਿਹੜੀ ਆ ਉਹ ਅੱਗੇ ਨਾਲੋਂ ਕੰਟਰੋਲ ਦੇ ਵਿੱਚ ਆ। ਸਾਡੇ ਮੰਤਰੀ ਸਾਹਿਬ ਬਰਿੰਦਰ ਗੋਇਲ ਜੀ ਆਏ ਆ, ਜਿਨ੍ਹਾਂ ਕੋਲ ਜਲ ਸਰੋਤ ਵਿਭਾਗ ਆ, ਨਾਲ ਇਹਨਾਂ ਦੇ ਸਾਰੇ ਹੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਵੀ ਆਏ ਆ। ਸਾਡੇ ਐਮਐਲਏ ਰਣਬੀਰ ਭੁੱਲਰ ਜੀ, ਐਮਐਲਏ ਫੌਜਾ ਸਿੰਘ ਸਰਾਰੀ ਜੀ ਤੇ ਹੋਰ ਵੀ ਜਿੰਨੇ ਸਾਡੇ ਪੰਜਾਬ ਦੇ ਵਿੱਚ ਸਾਡੇ ਅਹੁਦੇਦਾਰ ਨੇ, ਚੇਅਰਮੈਨ, ਵਲੰਟੀਅਰ, ਐਮਐਲਏ, ਮੰਤਰੀ, ਸਾਰੇ ਲਗਾਤਾਰ ਜਿਹੜੇ ਅਫੈਕਟਡ ਏਰੀਏ ਆ ਉਹਨਾਂ ਦੇ ਵਿੱਚ ਸੇਵਾ ਕਰ ਰਹੇ ਆ। ਜੋ ਲੋਕਾਂ ਨੂੰ ਜ਼ਰੂਰਤਾਂ ਨੇ, ਲੋਕਾਂ ਦੀ ਮਦਦ ਵੀ ਕਰ ਰਹੇ ਆ।
ਜੀ
ਸਰਕਾਰ ਜਿਹੜੀ ਆ ਉਹ ਲੋਕਾਂ ਦੇ ਹੱਕ ਤੇ ਹਿੱਤ ਲਈ ਲਗਾਤਾਰ ਕੰਮ ਕਰ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵੀ ਲਗਾਤਾਰ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨਾਲ, ਸਾਰੇ ਐਸਐਸਪੀ ਸਾਹਿਬਾਨਾਂ ਨਾਲ ਰਾਬਤਾ ਆ ਵੀ ਜੇ ਕਿਸੇ ਨੂੰ ਅੱਧੀ ਰਾਤ ਵੀ ਕੋਈ ਲੋੜ ਪੈਂਦੀ ਹੈ ਨਾ, ਰਾਤ ਇੱਕ ਵਜੇ ਦੋ ਵਜੇ ਵੀ ਲੋੜ ਪੈਂਦੀ ਆ, ਉਸੇ ਵੇਲੇ ਉਸ ਇਨਸਾਨ ਦੀ ਮਦਦ ਕੀਤੀ ਜਾਵੇ। ਕਿਤੇ ਕੋਈ ਇਹੋ ਜਿਹੀ ਸ਼ਿਕਾਇਤ ਨਾ ਆਵੇ ਕਿ ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੀ ਉਹਦੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ। ਤੇ ਇਹ ਜਿਹੜਾ ਪਾਣੀ ਆ ਸਾਡਾ ਹਰੀਕੇ ਹੈੱਡਵਰਕਸ ਆ, ਇੱਥੇ ਸਤਲੁਜ ਤੇ ਬਿਆਸ ਦਾ ਜਿਹੜਾ ਆ ਕੇ ਮੇਲ ਹੁੰਦਾ, ਇੱਥੇ ਉੱਨੀ ਸੌ ਪਚਵੰਜਾ ਵੇਲੇ ਨੌ ਲੱਖ ਕਿਊਸਿਕ ਤੋਂ ਵੱਧ ਪਾਣੀ ਆਇਆ ਹੈ।
ਜੀ
ਅੱਜ ਜਿਹੜਾ ਹੁਣ ਇੱਕ ਲੱਖ ਸੋਲਾਂ ਹਜ਼ਾਰ ਕਿਊਸਿਕ ਪਾਣੀ ਚੱਲਦਾ ਪਿਆ, ਇਹ ਉੱਨੀ ਸੌ ਪਚਵੰਜਾ ਚ ਨੌ ਲੱਖ ਕਿਊਸਿਕ ਤੋਂ ਵੱਧ ਪਾਣੀ ਆਇਆ। ਉਹਦੇ ਬਾਅਦ ਉੱਨੀ ਸੌ ਅਠਾਸੀ 'ਚ ਜਦੋਂ ਸੈਂਟਰ ਦੇ ਵਿੱਚ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸਨ, ਉਦੋਂ ਉੱਨੀ ਸੌ ਅਠਾਸੀ 'ਚ ਛੇ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਇੱਥੇ ਚੱਲਿਆ।
ਹੂੰ
ਤੇ ਇਹ ਕੁਦਰਤੀ ਆ, ਜਦੋਂ ਬਰਸਾਤ ਜ਼ਿਆਦੀ ਹੁੰਦੀ ਆ ਉਦੋਂ ਪਾਣੀ ਜ਼ਿਆਦਾ ਆਉਂਦਾ। ਸਾਨੂੰ ਦੁੱਖ ਵੀ ਆ ਕਿਉਂਕਿ ਕਿਸਾਨ ਸਾਡੇ ਭਰਾ ਨੇ, ਬੜੀਆਂ ਇਹ ਕੀਮਤੀ ਤੇ ਉਪਜਾਊ ਜ਼ਮੀਨਾਂ ਆ, ਫਸਲਾਂ ਜਿਹੜੀਆਂ ਉਹ ਜਿਵੇਂ ਆਪਾਂ ਇੱਕ ਅਖਾਣ ਪਾ ਦਿੰਦੇ ਆ ਵੀ ਇਹ ਜ਼ਮੀਨਾਂ ਬੰਦੇ ਪੈਦਾ ਕਰਦੀਆਂ, ਬੰਦੇ ਜੰਮਦੀਆਂ।
ਹੂੰ
ਇਹਦਾ ਇਹੋ ਮਤਲਬ ਹੁੰਦਾ ਵੀ ਜਿਹੜੀ ਜ਼ਮੀਨ ਉਪਜਾਊ ਹੋਵੇ, ਜਿਹੜੀ ਜ਼ਮੀਨ ਚੋਂ ਦਾਣੇ ਵੱਧ ਨਿਕਲਦੇ ਹੋਣ, ਵੀ ਉਹ ਜ਼ਮੀਨਾਂ ਨੇ। ਪਰ ਇਹ ਕੁਦਰਤੀ ਆ, ਬਰਸਾਤ ਜਦੋਂ ਹੋਣੀ ਆ ਉਦੋਂ ਪਾਣੀ ਆਉਣਾ ਆਉਣਾ। ਪਰ ਇਹ ਸਾਡਾ ਸਾਰੇ ਕਿਸਾਨ ਭਰਾਵਾਂ ਨਾਲ ਵਾਅਦਾ ਆ, ਇੱਕ ਇੱਕ ਰੁਪਈਆ ਇਹਨਾਂ ਦਾ ਜਿਹੜਾ ਮੁਆਵਜ਼ਾ ਬਣੂਗਾ ਇਹਨਾਂ ਕਿਸਾਨ ਵੀਰਾਂ ਨੂੰ ਮਿਲੂਗਾ। ਜਿੱਥੇ ਵੀ ਲੋੜ ਪਊਗੀ ਅਸੀਂ ਕਿਸਾਨਾਂ ਦੇ ਨਾਲ ਡਟੇ ਆ, ਕਿਉਂਕਿ ਵੇਖੋ ਅਸੀਂ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਹੋਣ ਤੋਂ ਪਹਿਲਾਂ ਆਪ ਖੁਦ ਕਿਸਾਨ ਆ, ਕਿਸਾਨੀ ਨਾਲ ਜੁੜੇ ਆ ਤੇ ਖੁਦ ਹੱਥੀਂ ਖੇਤੀ ਕਰਦੇ ਆ। ਸਾਨੂੰ ਪਤਾ ਵੀ ਕਿਸਾਨ ਜਿਹੜਾ ਵਾ ਉਹ ਸਾਰਾ ਆਪਦਾ ਜੋ ਵੀ ਪੂੰਜੀ ਉਹਦੇ ਕੋਲ ਹੁੰਦੀ ਉਹ ਵੀ ਲਾ ਲੈਂਦਾ, ਆੜ੍ਹਤੀਏ ਤੋਂ ਵੀ ਲੈ ਕੇ ਲਾ ਲੈਂਦਾ, ਜੇ ਕੋਈ ਸੋਨਾ ਘਰ 'ਚ ਪਿਆ ਹੁੰਦਾ ਉਹ ਵੀ ਸੁਨਿਆਰੇ ਕੋਈ ਵਿਆਜੀ ਪੈਸੇ ਫੜ ਕੇ ਉਹ ਵੀ ਲਾ ਲੈਣੇ ਆ, ਬੈਂਕਾਂ ਦੀਆਂ ਲਿਮਟਾਂ ਬੱਝੀਆਂ ਹੁੰਦੀਆਂ। ਸਮਾਂ ਦੁੱਖ ਦਾ ਵਾ, ਅਸੀਂ ਦੁੱਖ ਦੀ ਘੜੀ ਦੇ ਵਿੱਚ ਆਪਦੇ ਭਰਾਵਾਂ ਦੇ ਨਾਲ ਆ ਤੇ ਨਾਲ ਖੜੇ ਰਵਾਂਗੇ। ਲਗਾਤਾਰ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬ, ਸਾਰੇ ਲਗਾਤਾਰ ਲੋਕਾਂ ਦੇ ਸੰਪਰਕ 'ਚ ਨੇ ਤੇ ਅਸੀਂ ਲੋਕ ਹਿਤੈਸ਼ੀ ਪਾਰਟੀ ਹੈ, ਲੋਕ ਹਿਤੈਸ਼ੀ ਸਰਕਾਰ ਹੈ, ਅਸੀਂ ਲੋਕਾਂ ਨਾਲ ਹਰ ਵੇਲੇ ਡਟੇ।